ਲੇਕਿਨ ਇਹ ਕੰਮ ਜ਼ਰੂਰ ਆ, ਜਦੋਂ ਉੱਥੇ ਧਰਮਰਾਜ ਦੀ ਕਚਹਿਰੀ 'ਚ ਗਏ ਨਾ, ਤੇ ਮੈਂ ਇਹ ਤੇ ਆਖਣਗੇ ਵੀ ਚਿੜੀ ਨੇ ਕੁਝ ਨਹੀਂ ਕੀਤਾ। ਬੰਦੇ ਨੂੰ ਉਪਰਾਲਾ ਕਰਨਾ ਜ਼ਰੂਰੀ ਆ। ਕੋਈ ਵੀ ਜਿੰਨੀ ਜੋਗਾ ਕਰ ਦੇਵੇ, ਇੱਥੇ ਸੇਵਾ ਕਰ ਲੇ, ਕੋਈ ਮਨ ਕਰਕੇ, ਕੋਈ ਤਨ ਕਰਕੇ। ਮਨ ਕਰਕੇ ਇੱਥੇ ਉਤਨਾ ਹੀ ਆਖਦੇ ਵੀ ਇੱਥੇ ਕੋਈ ਚੀਜ਼ ਵਸਤੂ ਘਲਾ ਦੇ ਮਹਾਰਾਜ। ਹਾਂਜੀ, ਇਸ ਕਰਕੇ ਗੁਰੂ ਕਿਰਪਾ ਕਰੇ, ਮਨ ਕਰਕੇ, ਤਨ ਕਰਕੇ, ਧਨ ਕਰਕੇ, ਜਿਹਦੇ ਰੱਬ ਨੇ ਦਿੱਤਾ ਉਹ ਲਾ ਲਵੇ। ਕਿੰਨਾ ਵਿਚਾਰਿਆਂ ਦਾ ਨੁਕਸਾਨ ਬਥੇਰਾ ਹੋ ਗਿਆ। ਚਲੋ, ਦਿਨ ਇਹ ਵੀ ਨਹੀਂ ਰਹਿਣੇ, ਦਿਨ ਪਿੱਛੇ ਵੀ ਨਹੀਂ ਰਹੇ। ਤੇ ਜਿਹੜੀ ਮਾਇਆ ਨਾ, ਇਹ ਸਦਾ ਵਾਸਤੇ ਤਾਂ ਰਹਿੰਦੀ ਆ, ਜੇ ਗਰੀਬ ਗੁਰਬੇ ਦੇ ਮੂੰਹ 'ਚ ਪਾਉਣੀ ਹੋਵੇ। ਜੇ ਕਿਸੇ ਗਰੀਬ ਦੀ ਧੀ ਦੇ ਵਿਆਹ ਤੇ 100 ਰੁਪਈਏ ਭਾਵੇਂ ਦੇ ਆਵੇ, ਇਹ ਤਾਂ ਸਦਾ ਕੋਲੇ ਰਹਿੰਦੀ। ਨਹੀਂ ਤੇ ਇਹ ਵੀ ਕਿਸੇ ਦਿਨ ਨੂੰ ਮੁਰਗੇ ਮਰਗੇ, ਸ਼ਰਾਬਾਂ ਸ਼ਰੂਬਾਂ ਬੰਦਾ ਜਦੋਂ ਖਾਂਦਾ ਪੀਂਦਾ, ਉਦੋਂ ਹੋਸ਼, ਜੇ ਜੋਸ਼ ਹੋਵੇ ਤੇ ਹੋਸ਼ ਹੋਣੀ ਜ਼ਰੂਰੀ। ਸਾਡੇ ਦਿਨਾਂ ਜੋਸ਼ ਲੋਕਾਂ 'ਚ ਬਹੁਤ ਆ, ਪਰ ਹੋਸ਼ ਖਤਮ ਹੁੰਦੀ। ਸੋ ਹਰਿਆ ਬੂਟ ਰਿਓ, ਉਹ ਭਾਗਾਂ ਵਾਲਾ ਵਾ ਜਿਹੜਾ ਇਹ ਬੰਨੇ ਲੱਗੂਗਾ। ਹੋ ਜਾਣਾ ਕੰਮ ਇਹ, ਨਾ ਹੋਣ ਵਾਲੀ ਕੋਈ ਗੱਲ ਨਹੀਂ। ਪਿਛਲੇ ਚਾਰ ਵਾਰਾਂ ਬੱਧਾ ਵਾ, ਇਹ ਮੇਰਾ ਖਿਆਲ ਚੌਥੀ ਵਾਰ ਬੰਨ੍ਹਣ ਲੱਗੇ, ਤਿੰਨ ਵਾਰਾਂ ਅੱਗੇ ਬੱਧਾ ਵਾ।
ਐਰਕੀ ਦਾ ਤੋੜੇ ਖਲੋਂਦੇ ਆ ਨਾ, ਪਿਛਲੀ ਵਾਰਾਂ ਜੇ ਇੱਕ ਦਿਨ 'ਚ ਇੱਕ ਕਰਮ ਵੱਜਦਾ ਤੇ ਉਹ ਵੀ ਸਵੇਰ ਨੂੰ ਰੁੜ੍ਹ ਜਾਂਦਾ।
ਨੌ ਕਰੇਟ ਸੁੱਟਦੇ ਆ, ਨੌ, 8 ਫੁੱਟ ਉੱਚੇ ਤੇ 6 ਫੁੱਟ ਚੌੜੇ, ਤੰਗੜ ਨਾਲ, ਲੋਹੇ ਦੀ ਸਰੀਏ ਨਾਲ, ਛੋਟੀ ਤਾਰ ਨਾਲ, 6 mm ਦੀ ਤਾਰ। ਤੇ ਨੌਵੀਂ ਵਾਰੀ ਉੱਤੇ, ਤਾਂ ਨੌਵੀਂ ਵਾਰ ਉੱਤੇ ਆਉਂਦਾ ਸੀ, ਨਹੀਂ ਤੇ ਆਉਂਦਾ ਹੀ ਨਹੀਂ। ਕੋਈ ਆਂਹਦਾ ਇਹ ਇੱਥੇ ਸਿੰਘ ਆ।
ਲਾਲ ਸਿੰਘ ਆ ਇੱਧਰ ਖੜਾ ਜੀ।
ਹਾਂ, ਕੋਈ ਇਹ ਆਂਹਦਾ ਸੀ, ਕੋਈ ਆਂਹਦਾ ਸੀ ਵਾਂਝੇ ਲਾਉਂਦੇ 60 ਫੁੱਟ ਆ, ਕੋਈ ਆਂਹਦਾ 50 ਫੁੱਟ ਆ, ਇਹ ਤਾਂ ਰੱਬ ਜਾਣੇ, ਪਰ ਹਟੇ ਬੰਨ੍ਹ ਕੇ ਹਟੇ, ਭਾਵੇਂ ਮਹੀਨੇ ਤੇ
ਰਾਤ ਦੇ 2-2 ਵਜੇ ਤੀਕਰ ਬਾਬਾ ਜੀ ਆਪ ਇੱਥੇ। ਫੇਰ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਫੇਰ
ਬੰਨ੍ਹ ਕੇ ਇੱਕ ਵਾਰ ਗਏ ਰਾਤ ਦਾ 2:30 ਵਜੇ, ਫੇਰ ਬਾਬਾ ਜੀ ਨੂੰ ਅਸੀਂ ਆਖਿਆ ਫੇਰ ਗਿਆ ਜੀ। ਫੇਰ ਬਾਬਾ ਜੀ ਉਦੋਂ ਆ ਗਏ 2:30 ਵਜੇ ਹੀ, ਆਂਹਦੇ ਅੱਜ ਪਹਿਲਾ ਦਿਨ ਆ, ਨਿਤਨੇਮ ਨਹੀਂ ਕੀਤਾ, ਨਹੀਂ ਤੇ ਹਾਲੇ ਤੱਕ ਨਿਤਨੇਮ ਦਾ ਕੋਈ ਨਾਗਾ ਨਹੀਂ ਪਾਇਆ।
ਇਸ ਕਰਕੇ ਤੁਸੀਂ ਆਏ ਜੀ, ਗੁਰੂ ਸਾਹਿਬ ਤੁਹਾਡੀ ਸੇਵਾ ਸਫਲੀ ਕਰਨ। ਜੀ ਆਇਆਂ ਨੂੰ, ਧੰਨਵਾਦ। ਵਾਹਿਗੁਰੂ। ਪਰ ਆਓ ਪਿੱਛੇ ਬਾਬਾ ਜੀ ਕੁਦਰਤੀ ਮੈਨੂੰ ਤੁਰੇ ਆਉਂਦੇ ਸੀ ਰਾਹ 'ਚ ਮਿਲ ਪਏ ਇੱਕ ਦਿਨ। ਆਂਹਦੇ, ਕੀ ਚਾਹੀਦਾ? ਮੈਂ ਕਿਹਾ, ਕੋਈ ਮਾਇਆ ਮੂਇਆ ਤੇ ਸਾਨੂੰ ਨਹੀਂ ਚਾਹੀਦੀ, ਤੇ ਤੁਸੀਂ ਜੇ ਸੰਗਤ ਲੈ ਆਓ ਤੇ ਟਰੈਕਟਰ ਲੈ ਆਓ ਚੰਗਾ। ਉਹਨਾਂ ਵਿਚਾਰਿਆਂ ਨੇ ਵਾਹਵਾ ਮੋਰਚਾ ਲਾਇਆ। ਮੈਨੂੰ ਆਂਹਦੇ, ਆਇਓ ਅੱਜ ਅਸੀਂ ਛੁੱਟੀ ਕਰਨੀ। ਮੈਂ ਕਿਹਾ, ਚਲੋ ਮੈਂ ਆਉਣਾ, ਅੱਗੋਂ ਮੈਂ ਆਉਣਾ।
ਆ ਚੱਲ ਜਾਣਾ ਸ਼ਾਮ ਨੂੰ ਜੀ।
ਆਹੋ, ਉਹਨਾਂ ਨੂੰ ਕੋਈ ਗੱਲ ਹਾਂ।
ਮੇਰੇ ਨਾਲ ਵੀ ਹੋਇਆ ਵਚਨ।
ਹੋਰ ਲੈ ਆਵਾਂਗੇ। ਗੁਰੂ ਸਾਹਿਬ ਮਿਹਰ ਕਰੇ।
ਆਪ ਜੀ ਦੀ ਕਿਰਪਾ ਨਾਲ ਚੌਂ ਦਿਨਾਂ 'ਚ ਇੰਨਾ ਆ ਗਏ ਆ ਜੀ।
ਕੋਈ ਨਹੀਂ, ਮਹਾਰਾਜ ਦੀ ਮਿਹਰ ਹੋ ਹਾਂ, ਕੋਈ ਗੱਲ ਨਹੀਂ।
ਕਿੱਲੇ ਤੋਂ ਲੰਘ ਗਏ ਆ ਜੀ।
ਲੱਗੋ ਕਾਕਾ।
ਹਾਂਜੀ।
ਲਾਓ ਮੇਰੇ ਵੀ। ਇਹ ਸੌੜਾ ਨਾ ਕਰਿਓ।
ਹਾਂਜੀ।
ਇਹ ਇੰਨਾ ਹੀ ਚੌੜਾ ਰੱਖਿਓ, ਸੌੜਾ ਨਾ ਕਰਿਓ, ਭਾਵੇਂ 2 ਦਿਨ ਵੱਧ ਲੱਗ ਜਾਣ।
ਠੀਕ ਹੈ ਜੀ।
ਚੰਗਾ। ਬੰਨ੍ਹੋ ਤਗੜਿਆਂ, ਕੋਈ ਗੱਲ ਨਹੀਂ। ਇਹ ਫਿਰ ਆਂਦੇ ਬੈਕ ਕਰੋ। ਪਿਛਲੀ ਵਾਰੀ ਤੇ ਧੌਣ ਹੀ ਨਿੱਕੀ ਹੋ ਗਈ ਸੀ।